ਮਾਸੂਮ ਬੱਚੇ ਆਪਣੇ ਮਾਪਿਆਂ ਦੇ ਸਹਾਰੇ ਹੀ ਹੁੰਦੇ ਨੇ ਅਤੇ ਇਹ ਮਾਂ-ਬਾਪ ਹੀ ਜਦੋਂ ਬੱਚਿਆਂ ਦੀ ਜਾਨ ਦੇ ਦੁਸ਼ਮਣ ਬਣ ਜਾਣ ਤਾਂ ਬੱਚੇ ਆਪਣੇ ਆਪ ਨੂੰ ਕਿੱਥੇ ਲੁਕੋ ਕੇ ਰੱਖਣ ਅਤੇ ਕਿਸ-ਕਿਸ ਤੋਂ ਬਚਾ ਕੇ ਰੱਖਣ। ਤੇਰਾਂ ਸਾਲ ਦੀ ਮਾਸੂਮ ਕੁੜੀ ਨੂੰ ਉਸ ਦੀ ਹੀ ਮਾਂ ਦੇ ਵੱਲੋਂ ਖਤਮ ਕਰਨ ਦਾ ਇੱਕ ਸਨਸਨੀਖੇਜ਼ ਮਾਮਲਾ, ਜਿੱਥੇ ਪਤਾ ਲੱਗਿਆ ਕਿ ਇਹ ਔਰਤ ਜਿਸ ਦੇ ਆਪਣੇ ਹੀ ਜੇਠ ਦੇ ਨਾਲ ਨਾਜਾਇਜ਼ ਸਬੰਧ ਸਨ ਅਤੇ ਜਿਸ ਸਮੇਂ ਉਹ ਗਲਤ ਸਬੰਧ ਬਣਾ ਰਹੀ ਸੀ, ਉਸ ਸਮੇਂ ਹੀ ਉਸ ਦੀ ਧੀ ਨੇ ਉਸ ਨੂੰ ਦੇਖ ਲਿਆ ਸੀ ਕਿ ਉਸ ਦੀ ਮਾਂ ਤਾਏ ਦੇ ਨਾਲ ਕਿਸ ਹਾਲਤ ਦੇ ਵਿੱਚ ਹੈ। ਇਸ ਤੋਂ ਬਾਅਦ ਦੋਹਾਂ ਦੇ ਵੱਲੋਂ ਮਿਲ ਕੇ ਇਸ ਮਾਸੂਮ ਕੁੜੀ ਦੀ ਜਾਨ ਲੈ ਲਈ ਗਈ। ਆਪਣੇ ਗਲਤ ਕੰਮਾਂ ਨੂੰ ਲੁਕਾਉਣ ਦੇ ਲਈ ਉਹਨਾਂ ਨੇ ਇਸ ਮਾਸੂਮ ਨੂੰ ਖਤਮ ਕਰ ਦਿੱਤਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਦੁੱਖ ਅਤੇ ਡੂੰਘੇ ਸੋਗ ਦੇ ਵਿੱਚ ਡੁੱਬ ਗਏ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਦੁੱਖ ਅਤੇ ਡੂੰਘੇ ਸੋਗ ਦੇ ਵਿੱਚ ਡੁੱਬ ਚੁੱਕੇ ਨੇ। ਕਲਯੁਗੀ ਮਾਂ ਨੇ ਆਪਣੇ ਜੇਠ ਦੇ ਨਾਲ ਨਾਜਾਇਜ਼ ਸਬੰਧਾਂ ਨੂੰ ਲੁਕਾਉਣ ਦੇ ਲਈ ਆਪਣੀ ਧੀ ਨੂੰ ਖਤਮ ਕਰ ਦਿੱਤਾ। ਪਤਾ ਲੱਗਿਆ ਕਿ ਮੋਹਾਲੀ ਦੇ ਪਿੰਡ ਸ਼ਾਮਪੁਰ ਦਾ ਮਾਮਲਾ ਹੈ, ਜਿੱਥੇ ਮਾਂ ਨੇ ਆਪਣੀ ਮਾਸੂਮ ਬੱਚੀ ਨੂੰ ਖਤਮ ਕਰਨ ਲੱਗੇ ਇੱਕ ਮਿੰਟ ਵੀ ਨਹੀਂ ਸੋਚਿਆ। ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਖਬਰ, ਜਿੱਥੇ ਪਹਿਲਾਂ ਔਰਤ ਇੰਨੀ ਗਲਤ ਸੀ ਕਿ ਆਪਣੇ ਹੀ ਜੇਠ ਦੇ ਨਾਲ ਉਹ ਗਲਤ ਕੰਮ ਕਰਦੀ ਰਹੀ ਅਤੇ ਬਾਅਦ ਦੇ ਵਿੱਚ ਉਸ ਧੀ ਨੂੰ, ਜਿਸ ਨੂੰ ਕਿ ਉਸਨੇ ਢਿੱਡੋਂ ਜਨਮ ਦਿੱਤਾ ਸੀ, ਤੇਰਾਂ ਸਾਲ ਦੀ ਇਸ ਮਾਸੂਮ ਨੂੰ ਆਪਣੇ ਹੀ ਹੱਥਾਂ ਦੇ ਨਾਲ ਖਤਮ ਕਰ ਦਿੱਤਾ। ਫਿਲਹਾਲ ਸੋਹਾਣਾ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਮੁਲਜ਼ਮਾਂ ਦੀ ਤਲਾਸ਼ ਜਾਰੀ ਹੈ, ਕਿਉਂਕਿ ਇਸ ਮਾੜੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਦਾ ਕਹਿਣਾ ਹੈ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ, ਜਲਦ ਹੀ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਵੱਡੀ ਤੋਂ ਵੱਡੀ ਸਜ਼ਾ ਦਵਾਈ ਜਾਵੇਗੀ।
ਇੱਕ ਜਿਹੜੀ ਅ, ਤੇਰਾਂ ਸਾਲ ਦੀ ਕੁੜੀ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ, ਪੁਲਿਸ ਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਜਾਂਚ ਕੀਤੀ ਹੈ ਤੇ ਕੀ ਕਾਰਵਾਈ ਕੀਤੀ?
ਬੇਸਿਕਲੀ ਸਾਡੇ ਕੋਲ ਗੁਪਤ ਇਨਫੋਰਮੇਸ਼ਨ ਸੀ ਤੇ ਗੁਪਤ ਇਨਫੋਰਮੇਸ਼ਨ ਤੇ ਐਸਐਚਓ ਸੋਹਾਣਾ ਜਸਪ੍ਰੀਤ ਸਿੰਘ ਨੇ ਮੁਕ- ਅਹ ਆਪਣੇ ਮੁਕੱਦਮਾ ਦਰਜ ਕਰਕੇ ਅਹ ਦੋ ਸੌ ਅਠਤਾਲੀ ਨੰਬਰ ਐਫ ਆਈ ਆਰ ਹੈ, ਅਹ ਦੋ ਇੱਕ ਸੌ ਤਿੰਨ ਦੀ ਇੱਕ, ਦੋ ਸੌ ਅਠੱਤੀ, ਇੱਕ ਸੌ ਤੇਈ ਤੇ ਤਿੰਨ ਦੀ ਪੰਜ ਬੀਐਨਐਸ ਥਾਣਾ ਸੋਹਾਣਾ ਦੇ ਵਿੱਚ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਬੇਸਿਕਲੀ ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਸੀ ਵੀ ਇੱਕ ਪ੍ਰੀਤ ਕੌ- ਅਹ ਪ੍ਰੀਤ ਕੌਰ ਲੜਕੀ ਹੈ, ਜਿਹੜੀ ਬੱਚੀ ਤੇਰਾਂ ਸਾਲ ਦੀ ਸੀ ਤੇ ਉਹਦੀ ਮਦਰ ਨੇ ਅੰਗਰੇਜ਼ ਕੌਰ ਤੇ ਨਾਲ ਉਹਦੇ ਜੇਠ ਨੇ, ਦੋਵਾਂ ਨੇ ਅਹ, ਜਦੋਂ ਉਹਨੂੰ ਅਬਸੀਨ ਉਹਦੇ ਚ ਵੇਖ ਕੇ ਅਹ, ਉਹਨਾਂ ਦੇ ਆਪਸ ਚ ਗਲਤ ਰਿਲੇਸ਼ਨ ਸੀ, ਜੇ ਬੱਚੀ ਨੇ ਵੇਖ ਲਿਆ ਸੀ ਤੇ ਉਹਦੇ ਵਿੱਚ ਉਹਨੂੰ ਮਾਰ ਦਿੱਤਾ ਸੀ, ਜਿਹਦੇ ਕੋਲ ਸਾਡੇ ਕੋਲ ਮੁਖਬਰੀ ਪੱਕੀ ਤੇ ਸੱਚੀ ਸੀ, ਜਿਸ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਤੇ ਉਹਦੀ ਤਫਤੀਸ਼ ਜਾਰੀ ਹੈ।
ਫਾਦਰ ਕਿੱਥੇ ਸੀ ਉਹਦੇ?
ਬ- ਇਹਦੇ ਵਿੱਚ ਅਸੀਂ ਤੁਹਾਨੂੰ ਇਹਦੀ ਡਿਟੇਲਿੰਗ ਅਜੇ ਬਾਅਦ ਚ ਦੱਸਾਂਗੇ ਸਾਰੀ, ਕਿਉਂਕਿ ਅਜੇ ਅਸੀਂ ਦੋਸ਼ੀਆਂ ਦੀ ਤਲਾਸ਼ ਜਾਰੀ ਹੈ ਤੇ ਛੇਤੀ ਹੀ ਉਹਨਾਂ ਨੂੰ ਕਾਬੂ ਕਰਕੇ ਤੇ ਪੇਸ਼ ਅਦਾਲਤ ਕੀਤਾ ਜਾਏ।
ਕੁੜੀ ਦੀ ਡੈਥ ਜਿਹੜੀ ਘਰੇ ਹੋ ਗਈ ਸੀ ਜਾਂ ਹਸਪਤਾਲ ਦੇ ਵਿੱਚ ਹੋਈ ਹੈ ਜਾਂ ਲੈ ਕੇ ਨਹੀਂ ਗਏ?
ਨਹੀਂ, ਇਹ ਕ- ਕੀ ਕਹਿੰਦੇ ਘਰੇ ਹੀ ਹੋ ਗਈ ਸੀ, ਜਿਹਦੇ ਚ ਇਹਦੇ ਉਹਨਾਂ ਨੇ ਫਿਰ ਉਹ ਲੈ ਕੇ ਨਹੀਂ ਅਰਲੀ ਮਾਰਨਿੰਗ ਸੰਸਕਾਰ ਕਰਤਾ ਸੀ, ਜਿਹੜੀ ਸਾਨੂੰ ਇਨਫੋਰਮੇਸ਼ਨ ਹੈ। ਬਾਕੀ ਜਦੋਂ ਉਹ ਅ, ਮੁਲਜ਼ਮ ਫੜੇ ਜਾਣਗੇ, ਉਹਦੇ ਤੇ ਤਾਂ ਸਾਨੂੰ ਐਨ ਤਸਦੀਕ ਹੋ ਜੂਗੀ ਵੀ ਓਰੀਜਨਲ ਚ ਕੀ ਹੋਇਆ।
ਕਿਹੜੇ ਪਿੰਡ ਦਾ ਮਾਮਲਾ ਹੈ?
ਇਹ ਸ਼ਾਮਪੁਰ ਪਿੰਡ ਦਾ ਮਾਮਲਾ ਹੈ, ਥਾਣਾ ਸੁਹਾਣੇ ਦਾ।